ਕਿ ਆਪਣੇ ਸਾਰੇ ਨੌਜਵਾਨ ਵੀਰ ਇਹ ਮਤਲਬ ਕਿ ਕੰਮ ਤੋਂ ਮੁਕਤ ਹੋਣ ਨਸ਼ਿਆਂ ਤੋਂ, ਗਰਾਊਂਡ 'ਚ ਆਣ ਕੇ ਆਪਣੀ ਮਿਹਨਤ ਕਰਨ ਅਤੇ ਸਰਕਾਰ ਸਾਰਾ ਕੁਝ ਦਿੰਦੀ ਆ, ਬਸ ਮਿਹਨਤ ਦੀ ਲੋੜ ਆ ਅਤੇ ਨਸ਼ਾ ਮਤਲਬ ਕਿ ਨਾ ਕਰਨ ਇਹ।
ਤੇ ਜਿਹੜੇ ਕੁਝ ਨਸ਼ਾ ਤਸਕਰ ਨੇ, ਉਹਨੂੰ ਪੰਜਾਬ ਪੁਲਿਸ ਫੜ ਰਹੀ ਹੈ ਤੇ ਪੰਜਾਬ ਪੁਲਿਸ ਵਧੀਆ ਕੰਮ ਕਰ ਰਹੀ ਹੈ ਤੇ ਹੋਰ ਨੌਜਵਾਨ ਜਿਹੜੇ ਨੇ, ਉਹਨਾਂ ਨੂੰ ਖੇਡਾਂ ਪ੍ਰਤੀ ਪ੍ਰੇਰਿਤ ਕੀਤਾ ਜਾ ਰਿਹਾ।
ਯੁੱਧ ਨਸ਼ੇ ਦੇ ਵਿਰੁੱਧ ਆਰੰਭਿਆ ਵਾ, ਇਹਨੂੰ ਘਟਾਉਣਾ ਨਹੀਂ, ਇਹਨੂੰ ਜੜ੍ਹ ਤੋਂ ਖਤਮ ਕਰਨਾ ਵਾ ਆਪਾਂ ਔਰ ਖਤਮ ਕਰਕੇ ਸਾਹ ਲੈਣਾ।
ਸਾਰੀ ਪੁਲਿਸ ਹੀ ਬਹੁਤ ਵਧੀਆ ਵਰਕਿੰਗ ਕਰ ਰਹੀ ਹੈ ਜੀ ਤੇ ਉਹਦਾ ਪਬਲਿਕ ਦਾ ਸਹਿਯੋਗ ਵੀ ਮਿਲ ਰਿਹਾ ਆ। ਜਿੰਨੇ ਨਸ਼ੇੜੀ ਆ ਜਾਂ ਜਿਹੜੇ ਡਰੱਗ ਸਪਲਾਇਰ ਆ, ਜਿਹੜੇ ਨਸ਼ੇੜੀ ਆ, ਉਹਨਾਂ ਨੂੰ ਡਰੱਗ ਸੈਂਟਰਾਂ ਦੇ ਵਿੱਚ, ਹਸਪੀਟਲਾਂ ਦੇ ਵਿੱਚ ਦਾਖਲ ਕਰਾਇਆ ਜਾ ਰਿਹਾ ਤੇ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ। ਜਿਹੜਾ ਕੋਈ ਗਲਤ ਅਨਸਰ ਆ, ਉਹਦੇ ਖਿਲਾਫ ਪਰਚੇ ਦੇ ਕੇ ਉਹਨੂੰ ਜੇਲ੍ਹ ਦੇ ਅੰਦਰ ਭੇਜਿਆ ਜਾ ਰਿਹਾ। ਨੌਜਵਾਨਾਂ ਨੂੰ ਤੇ ਇਹੋ ਹੀ ਸਾਡਾ ਸੰਦੇਸ਼ ਆ ਜੀ। ਵੇਖੋ, ਸਾਡਾ ਵੀ ਸੰਦੇਸ਼ ਆ, ਪੁਲਿਸ ਦਾ ਵੀ, ਪੰਜਾਬ ਸਰਕਾਰ ਦਾ ਵੀ ਸੰਦੇਸ਼ ਆ ਵੀ ਚੰਗੀ ਕੜੀ ਦੇ ਤਹਿਤ ਜੁੜੋ, ਖੇਡਾਂ ਵੱਲ ਧਿਆਨ ਦਿਓ ਤੇ ਆਪਣੇ ਮਾਂ ਪਿਓ ਦਾ ਜਿਹੜਾ ਭਾਰ ਆ ਉਹ ਚੁੱਕੋ ਤੇ ਆਪਣੇ ਘਰ ਦਾ ਸਹਾਰਾ ਬਣੋ।